ਫਿਰ ਪਾਣੀ, ਨਹਿਰਾਂ ਦਾ ਪਾਣੀ, ਹੁਣ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਨਵੀਆਂ ਕੱਸੀਆਂ ਬਣਾ ਰਹੇ ਹਾਂ, ਅੰਡਰਗਰਾਉਂਡ ਪਾਈਪਾਂ ਪਾ ਰਹੇ ਹਾਂ। ਪਹਿਲਾਂ ਇਹ ਮੁੱਦਾ ਹੀ ਨਹੀਂ ਹੁੰਦਾ ਸੀ, ਉਹਨੂੰ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ। ਪਾਣੀ ਸਾਡਾ ਧਰਤੀ ਥੱਲੇ ਜਾਈ ਜਾਂਦਾ, ਚਾਰ ਚਾਰ ਸੌ, ਪੰਜ ਪੰਜ ਸੌ, ਛੇ ਛੇ ਸੌ ਫੁੱਟ ਤੇ ਪਾਣੀ ਚਲਾ ਗਿਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਦੇ ਤਿੰਨੋਂ ਦਰਜੇ, ਹਵਾ ਦਾ, ਪਾਣੀ ਦਾ ਤੇ ਧਰਤੀ, ਆਪਾਂ ਕਾਇਮ ਹੀ ਨਹੀਂ ਰੱਖ ਸਕੇ, ਹੁਣ ਰੱਖਾਂਗੇ। ਵੀਰੋ, ਮੈਂ ਇੱਕ ਬੇਨਤੀ ਕੀਤੀ ਸੀ, ਅੱਜ ਵੀ ਕਰਕੇ ਜਾਣਾ। ਮੈਂ ਬੇਨਤੀ ਕੀਤੀ ਸੀ, ਪੂਸਾ ਚੁਤਾਲੀ ਜਿਹੜੀ ਹੈ ਨਾ, ਪੂਸਾ ਚੁਤਾਲੀ, ਇਹ ਇਹ ਕਿਸਮ ਨਾ ਬੀਜਿਓ, ਕਿਉਂਕਿ ਇਹ ਇੱਕ ਸੌ ਬਵੰਜਾ ਤੋਂ ਇੱਕ ਸੌ ਪਚਵੰਜਾ ਦਿਨ ਲੈਂਦੀ ਹੈ ਪੱਕਣ ਨੂੰ, ਤੇ ਇਹਦੀ ਪਰਾਲੀ ਵੀ ਜ਼ਿਆਦਾ ਹੁੰਦੀ ਹੈ। ਤੇ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਤੀਹ, ਇਹ ਆਪਣੀ ਖੇਤੀਬਾੜੀ ਯੂਨੀਵਰਸਿਟੀ ਨੇ ਕੱਢੀਆਂ ਨੇ ਨਵੀਆਂ, ਜਿਹੜੇ ਬੀਜ ਆਪਣਾ ਲੁਧਿਆਣੇ ਆ ਬੀਜੋਗੇ, ਦਾਣਾ ਦਾਣਾ ਚੱਕਾਂਗੇ ਔਰ ਅਠਤਾਲੀ ਘੰਟਿਆਂ ਤੋਂ ਕੀ ਚੌਵੀ ਘੰਟਿਆਂ 'ਚ ਹੀ ਪੇਮੈਂਟ ਹੋਊਗੀ। ਮੈਂ ਬੇਨਤੀ ਕੀਤੀ ਸੀ, ਬਹੁਤ ਵੱਡੇ ਅਖਬਾਰ ਨੇ, ਦੇਸ਼ ਦੇ ਅੰਗਰੇਜ਼ੀ ਦੇ ਅਖਬਾਰ ਨੇ, ਟਾਈਮਜ਼ ਆਫ ਇੰਡੀਆ ਨੇ ਫਰੰਟ ਪੇਜ ਲਾਇਆ ਦਸ ਕੁ ਦਿਨ ਪਹਿਲਾਂ ਕਿ ਇੱਕ ਬੇਨਤੀ ਤੇ ਤੇਤੀ ਪਰਸੈਂਟ ਲੋਕਾਂ ਨੇ ਜਿਹੜੀ ਪੂਸਾ ਚੁਤਾਲੀ ਨਹੀਂ ਬੀਜੀ, ਉੱਥੇ ਛੱਬੀ ਬੀਜੀ। ਵੀਰੋ, ਚਾਰ ਸੌ ਸਤੱਤਰ ਕਰੋੜ ਰੁਪਏ ਦਾ ਬਿਜਲੀ ਦਾ ਬਚ ਗਿਆ ਤੇ ਪੰਜ ਬਿਲੀਅਨ ਕਿਊਬਿਕ ਮੀਟਰ ਪਾਣੀ ਬਚ ਗਿਆ ਥੱਲੇ ਧਰਤੀ 'ਚ। ਆ ਇੰਨਾ ਕਾ ਤੇਤੀ ਪਰਸੈਂਟ ਨਾਲ। ਹੁਣ ਜਾਰੀ ਕਰਤਾ ਲਿਸਟ, ਰੋਸਟਰ ਬਣਾਤਾ, ਪੰਦਰਾਂ ਜੂਨ ਤੋਂ ਸਾਰੇ ਪੰਜਾਬ ਜਦੋਂ ਮਰਜ਼ੀ ਝੋਨਾ ਲਾਇਓ, ਪਰ ਬਾਰਡਰ ਦੇ ਤਾਰ ਵਾਲੇ ਪਰਲੇ ਪਾਸੇ ਵਾਲਾ ਤਰੀਕ ਪਹਿਲਾਂ ਦੇਤੀ ਤੁਹਾਨੂੰ, ਉਹ ਜਿਹੜਾ ਰੋਸਟਰ ਮਿਲ ਜੂਗਾ, ਪਨੀਰੀ ਬੀਜ ਲਓ, ਉਸ ਹਿਸਾਬ ਨਾਲ ਚੱਕੀ ਵੀ ਜਾਊਗੀ, ਸਾਨੂੰ ਵੀ ਪਤਾ ਹੋਊਗਾ ਕਿਹੜੀ ਸਭ ਤੋਂ ਪਹਿਲਾਂ ਆ ਰਹੀ ਹੈ, ਕਿਹੜੀ ਕਿਹੜੇ ਇਲਾਕੇ 'ਚ ਜਿਹੜੀ ਫਸਲ ਹੈ। ਬਹੁਤ ਪਲੈਨਿੰਗ ਨਾਲ ਚੱਲਦਾ ਜੀ ਮੈਂ। ਮੈਂ ਨਹੀਂ ਹੁੰਦਾ ਕਿ ਨਹੀਂ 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 ਇੱਧਰ ਆ ਕਰ ਦੋ, ਨੋ ਨੋ, ਮੈਨੂੰ ਸਾਰਾ ਪਤਾ ਹੁੰਦਾ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ, ਜਿਹੜੇ ਜ਼ਿਲ੍ਹਿਆਂ 'ਚ ਨਹਿਰੀ ਪਾਣੀ ਨਾਲ ਹੈ ਉਹਨਾਂ ਦੀ ਗਿਆਰਾਂ ਜੂਨ ਕਰਤੀ, ਬਾਰਡਰ ਦੇ ਪਰਲੇ ਪਾਸੇ ਤਾਰ ਵਾਲਾ ਗਿਆਰਾਂ ਜੂਨ ਹੈ, ਠੀਕ ਹੈ ਨਾ। ਬਿਜਲੀ ਮਿਲੂਗੀ। ਪਿਛਲੀ ਵਾਰ ਆਪਾਂ ਨੂੰ ਪੰਦਰਾਂ ਤੋਂ ਅਠਾਰਾਂ ਆ ਜ਼ਿਲ੍ਹੇ ਲਾਉਣਗੇ, ਉੱਨੀ ਤੋਂ ਬਾਈ ਆ ਜ਼ਿਲ੍ਹੇ ਲਾਉਣਗੇ। ਉਦੋਂ ਕਾਰਨ ਕੀ ਸੀ? ਉਦੋਂ ਬਿਜਲੀ ਇੱਕਦਮ ਨਹੀਂ ਹੈਗੀ ਸੀ ਇੰਨੀ। ਫਿਰ ਆਪਾਂ ਬਿਜਲੀ ਦੀ ਆਪਣੀ ਜਿਹੜੀ ਕੋਲੇ ਦੀ ਖਾਨ ਹੈ ਝਾਰਖੰਡ 'ਚ, ਉਹ ਚਲਾਈ, ਉਹ ਚਲਾ ਕੇ ਕੋਲਾ ਆਮ ਕੀਤਾ, ਫਿਰ ਥਰਮਲ ਪਲਾਂਟ ਖਰੀਦਿਆ। ਹੁਣ ਪੰਦਰਾਂ ਤਰੀਕ ਤੋਂ ਜਿੰਨੀ ਮਰਜ਼ੀ ਬਿਜਲੀ ਲੈ ਲਿਓ, ਬਿਜਲੀ ਆਮ ਪਈ ਹੈ ਪੰਜਾਬ ਕੋਲੇ, ਪੰਜਾਬ ਬਿਜਲੀ ਵੇਚ ਰਿਹਾ ਇਸ ਵਕਤ, ਤੇ ਨਾਲੇ ਬਿਜਲੀ ਆਉਂਦੀ ਵੀ ਦਿਨੇ ਹੈ।
ਸਤਿ ਸ਼੍ਰੀ ਅਕਾਲ ਜੀ। ਸ਼ਹਿਰੀ ਨੇ ਦੱਸਿਆ ਜਿਵੇਂ ਬਿਜਲੀ ਆਉਂਦੀ ਵੀ ਦਿਨੇ ਹੈ। ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਸਾਰੀ ਦੁਨੀਆ ਦੇ ਅਫਸਰ ਜਿਹੜੇ ਦਫ਼ਤਰ ਨੇ, ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਆ, ਉਹ ਜ਼ਿਮੀਂਦਾਰ ਦਾ ਦਫ਼ਤਰ ਰਾਤ ਨੂੰ ਦੋ ਵਜੇ ਕਿਉਂ ਲਾਉਂਦੇ ਹੋ? ਵੀ ਰਾਤ ਨੂੰ ਦੋ ਵਜੇ ਲਾਈਟ ਆਊ ਜੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ 'ਚ ਸੌਂ ਸਕਦਾ। ਹੁਣ ਬਿਜਲੀ ਦਾ ਜਦੋਂ ਮਰਜ਼ੀ ਬਟਨ ਦੱਬਿਓ, ਤੁਹਾਡੇ ਕੋਲ ਮੋਟਰ ਚੱਲੂਗੀ, ਨਾਲ ਖੇਤੀ ਵਾਲਾ ਪਾਣੀ ਵੀ ਆਊਗਾ। ਦੂਜਾ ਜਿਹੜਾ ਨਹਿਰੀ, ਜਦੋਂ ਨਹਿਰੀ ਪਾਣੀ ਆਉਣ ਲੱਗ ਗਿਆ, ਆਪਾਂ ਉਣਾਹਠ ਪਰਸੈਂਟ ਤੇ ਪਹੁੰਚ ਗਏ। ਉਣਾਹਠ ਪਰਸੈਂਟ ਤੇ ਇੱਕੀ, ਜਦੋਂ ਆਪਾਂ ਸਹੁੰ ਚੱਕੀ ਸੀ ਉਦੋਂ ਇੱਕੀ ਸੀ, ਉਣਾਹਠ ਪਰਸੈਂਟ ਤੇ ਪਹੁੰਚ ਗਏ ਵੀਰੋ। ਜਿੱਦੇ ਸੱਤਰ ਤੇ ਪਹੁੰਚ ਗਿਆ, ਛੇ ਸੱਤ ਮਹੀਨਿਆਂ ਨੂੰ ਬਸ ਖਾਲ ਬਣੀ ਜਾਂਦੇ ਨੇ, ਪਾਈਪਾਂ ਥੱਲੇ ਪਈ ਜਾਂਦੀਆਂ ਨੇ, ਸੱਤਰ ਤੇ ਪਹੁੰਚ ਗਏ। ਸਾਢੇ ਚੌਦਾਂ ਲੱਖ ਚੋਂ ਛੇ ਲੱਖ ਟਿਊਬਵੈੱਲ ਪੰਜਾਬ ਦਾ ਬੰਦ ਹੋ ਜਾਊਗਾ, ਕਿਉਂਕਿ ਨਹਿਰੀ ਪਾਣੀ ਆ ਆਇਆ ਹੋਊਗਾ, ਫਿਰ ਮੋਟਰ ਚਲਾਉਣ ਦੀ ਲੋੜ ਨਹੀਂ। ਉਹਦੇ ਨਾਲ ਜਿਹੜਾ ਛੇ ਸੱਤ ਹਜ਼ਾਰ ਕਰੋੜ ਬਚੂਗਾ, ਉਹਦੇ ਚੋਂ ਸਿਰਫ ਬਵੰਜਾ ਸੌ ਤੋਂ ਪਚਵੰਜਾ ਸੌ ਦੀ ਗਰੰਟੀ ਹੈ ਜਿਹੜੀ ਮੈਂ ਗਰੰਟੀ ਦਿੱਤੀ ਸੀ। ਮੈਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਏ ਵਾਲੀ ਸਨਮਾਨ ਵਾਲੀ ਉਹ ਪੂਰੀ ਕਰੂੰਗਾ ਸਭ ਤੋਂ ਪਹਿਲਾਂ। ਅਸੀਂ ਅਸੀਂ ਉਹ ਨਹੀਂ ਕਹਿੰਦੇ ਵੀ ਹੋਈ ਉਹੀ ਪਾਣੀ ਤੇ ਬੱਸਾਂ ਚਲਾ ਦਾਂਗੇ। ਪਾਣੀ ਤੇ ਬੱਸਾਂ ਕਿੱਥੇ ਚਲਾ ਲਾ, ਸੜਕ ਵਾਲੀਆਂ ਹੀ ਚਲਾ ਲਾ, ਉਹੀ ਬਹੁਤ ਹੈ। ਪਾਣੀ ਤੇ ਬੱਸਾਂ ਚਲਾ ਦਾਂਗੇ, ਮੰਗਲ ਗ੍ਰਹਿ ਤੇ ਰੈਲੀ ਕਰਾਂਗੇ, ਗੱਲ ਹੈ ਕੋਈ ਬੰਦੇ ਵਾਲੀ ਯਾਰ? ਸੋ ਪਹਿਲਾਂ ਬੇਸਿਕ ਨੀਡਸ ਤਾਂ ਪੂਰੀਆਂ ਕਰ ਲਓ। ਅੱਜ ਕੇਜਰੀਵਾਲ ਸਾਹਿਬ ਪਹੁੰਚ ਚੁੱਕੇ ਨੇ ਇਸ ਵਕਤ ਅੰਮ੍ਰਿਤਸਰ ਸਾਹਿਬ। ਮੈਂ ਜਾਣਾ ਇੱਥੋਂ ਜਾਣ ਸਾਰ ਦਰਬਾਰ ਸਾਹਿਬ ਮੱਥਾ ਟੇਕਾਂਗੇ, ਦੁਰਗਿਆਣਾ ਮੰਦਿਰ ਮੱਥਾ ਟੇਕਾਂਗੇ, ਰੋਡ ਸ਼ੋਅ ਹੈ ਕੱਲ ਨੂੰ, ਸਾਰੇ ਸੰਗਠਨ ਦੀ ਮੀਟਿੰਗ ਹੈ। ਵੀਰੋ, ਇਹਨਾਂ ਨੇ ਸੋਚਿਆ ਸੀ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ, ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਤੁਸੀਂ ਤਾਂ ਦਰਿਆ ਦੇ ਇਲਾਕੇ ਵਾਲੇ ਲੋਕ ਹੋ, ਤੁਹਾਨੂੰ ਤਾਂ ਵੱਧ ਪਤਾ। ਸੋ ਵੀਰੋ, ਇਹਨਾਂ ਦੇ ਮਗਰ ਨਾ ਲੱਗਿਓ। ਮੈਨੂੰ ਇੱਕ ਬਹੁਤ ਵਧੀਆ ਕਿਸੇ ਨੇ ਗੱਲ ਦੱਸੀ, ਮੈਨੂੰ ਕਹਿੰਦੇ ਬਾਈ ਜੀ ਤੁਹਾਡਾ ਜਿਹੜਾ ਪਿਆਰ ਹੈ ਲੋਕਾਂ 'ਚ ਇੰਨਾ ਜ਼ਿਆਦਾ ਹੋ ਗਿਆ ਕਿ ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਗਈਆਂ। ਮੈਂ ਕਿਹਾ ਜੀ ਉਹ ਤਾਂ ਫਿਰ ਜਦੋਂ ਪਿਆਰ ਹੀ ਜ਼ਿਆਦਾ ਹੋ ਜੇ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਮੈਂ ਕਿਹਾ ਕਿਵੇਂ? ਕਹਿੰਦੇ ਵੀ ਇੱਕ ਸਾਧ ਸੀਗਾ, ਸਾਧੂ ਮਹਾਤਮਾ ਸੀ, ਉਹਦੇ ਕੋਲ ਇੱਕ ਘੋੜਾ ਸੀਗਾ ਜੀ, ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ, ਉਹ ਨਸਲ ਹੀ ਖਤਮ ਹੋ ਗਈ ਸੀ, ਪਰ ਉਹਦੇ ਕੋਲ ਹੈਗਾ ਸੀ ਘੋੜਾ। ਬਸ਼ੇਰੀ ਉਹਦੇ ਕੋਲ ਸੀ। ਉਹ ਜਦੋਂ ਘੋੜੀ ਬਣੀ ਉਹਨੇ ਬਸ਼ੇਰਾ ਦਿੱਤਾ, ਚਿੱਟੇ ਰੰਗ ਦਾ, ਐਨ ਐਸੀ ਨਸਲ ਦਾ ਘੋੜਾ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲ ਘੋੜਾ ਹੈ ਸਾਧੂ ਕੋਲੇ। ਹੁਣ ਇਹ ਦੱਸ ਦੇਖਿਓ ਤੁਸੀਂ ਕਿ ਜੇ ਮੈਂ ਤੁਹਾਡਾ ਦਿਲ ਤੋੜਤਾ, ਕੋਈ ਮੈਂ ਰਿਸ਼ਵਤ ਲੈਂਦਾ ਜਾਂ ਕੋਈ ਹੋਰ, ਕੋਈ ਮੇਰਾ ਮੈਂ ਫੜਿਆ ਗਿਆ ਜਾਂ ਇਦਾਂ, ਫਿਰ ਕੀ ਹੋਊਗਾ? ਉਹਨੇ ਬੰਦੇ ਨੇ ਮੈਨੂੰ ਗੱਲ ਸੁਣਾਈ, ਕਹਿੰਦਾ ਜੀ ਉਹਨੇ ਡਾਕੂਆਂ ਨੇ ਕਿਹਾ, ਡਾਕੂਆਂ ਦੇ ਸਰਦਾਰ ਨੇ, ਕਹਿੰਦਾ ਯਾਰ ਸਾਧੂ ਮਹਾਤਮਾ ਬੰਦਾ ਹੈ, ਛੱਡੋ ਪਰੇ, ਖੂਨ ਖਰਾਬਾ ਕਾਹਨੂੰ ਕਰਨਾ? ਡਾਕੂ ਭੇਜਤਾ, ਕਹਿੰਦਾ ਇਹਨੂੰ ਪੁੱਛ ਲੈ ਕਿੰਨੇ ਦਾ ਵੇਚਦਾ, ਆਪਾਂ ਲੈ ਲੈਣੇ, ਖਰੀਦ ਲੈਂਦੇ ਹਾਂ। ਉਹ ਜਾ ਕੇ ਕਹਿੰਦਾ ਬਾਬਾ ਜੀ ਆਹ ਘੋੜਾ ਵੇਚਣਾ? ਕਹਿੰਦਾ ਨਾ ਮੈਂ ਵੇਚਣਾ ਨਹੀਂ। ਕਹਿੰਦਾ ਵੀਹ ਲੱਖ ਦੇ ਦਿੰਦੇ ਆ। ਕਹਿੰਦਾ ਨਾ ਮੈਂ ਵੇਚਣਾ ਨਹੀਂ। ਕਹਿੰਦਾ ਚੱਲ ਬਾਬਾ ਜੀ ਐਂ ਕਰੋ ਫਿਰ ਪੰਜਾਹ ਲੱਖ ਤੇ ਗੱਲ ਨਿਬੇੜੀਏ। ਉਹ ਕਹਿੰਦਾ ਜਦੋਂ ਮੈਂ ਵੇਚਣਾ ਹੀ ਨਹੀਂ, ਤੂੰ ਮੁੱਲ ਕਿਉਂ ਪਾਈ ਜਾਂਦਾ ਜਦੋਂ ਮੈਂ ਵੇਚਣਾ ਹੀ ਨਹੀਂ? ਕਹਿੰਦਾ ਡਾਕੂ ਬਘੇਲ ਸਿੰਘ ਵੱਲੋਂ ਆਇਆ, ਚੱਲ ਕਰੋੜ ਤੇ ਗੱਲ ਨਿਬੇੜ। ਉਹ ਕਹਿੰਦਾ ਯਾਰ ਜਦੋਂ ਮੈਂ ਚਾਹੇ ਜਿਹਦੇ ਵੱਲੋਂ ਮਰਜ਼ੀ ਆਇਆ, ਮੈਂ ਜਦੋਂ ਵੇਚਣਾ ਹੀ ਨਹੀਂ ਘੋੜਾ। ਕਹਿੰਦਾ ਚੱਲ ਦੋ ਕਰੋੜ ਤੇ ਗੱਲ ਕਰੀਏ ਫਾਈਨਲ ਫਿਰ। ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ। ਉਹ ਚਲਿਆ ਗਿਆ ਜੀ ਵਾਪਸ। ਜਾ ਕੇ ਡਾਕੂ ਨੂੰ ਦੱਸਤਾ, ਕਹਿੰਦਾ ਉਹ ਨਹੀਂ ਵੇਚਦਾ ਜੀ, ਬਾਹਲਾ ਜਿੱਦੀ ਸਾਧ ਹੈ। ਕਹਿੰਦਾ ਚੱਲ ਠੀਕ ਹੈ ਯਾਰ ਕੋਈ ਨਹੀਂ। ਪੰਜ ਸੱਤ ਦਿਨਾਂ ਬਾਅਦ ਕਿਤੇ ਉਹ ਸਾਧੂ ਨੂੰ ਸ਼ਹਿਰ ਜਾਣਾ ਪੈ ਗਿਆ। ਉਹ ਘੋੜੇ ਤੇ ਚੜ੍ਹ ਕੇ ਸ਼ਹਿਰ ਜਾ ਰਿਹਾ ਸੀ। ਰਸਤੇ 'ਚ ਇੱਕ ਬਜ਼ੁਰਗ ਅੰਨਾ ਅੰਨਾ ਬਜ਼ੁਰਗ, ਉਮਰ ਸੱਤਰ ਦੇ ਨੇੜੇ, ਕੁੱਬਾ ਤੇ ਤੁਰਿਆ ਜਾਵੇ। ਉਹ ਕਹਿੰਦਾ ਜੀ ਮੈਂ ਅੰਨਾ ਅੱਖਾਂ ਤੋਂ ਬਿਮਾਰ ਆ ਮੈਂ, ਪਰ ਮੈਨੂੰ ਕੰਨਾਂ ਤੋਂ ਸੁਣਦਾ, ਮੈਨੂੰ ਲੱਗਦਾ ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ, ਮੈਨੂੰ ਘੋੜੇ ਦੀਆਂ ਪੌੜਾਂ ਦੀ ਆਵਾਜ਼ ਆ ਰਹੀ ਹੈ, ਵੀ ਜੇ ਮੈਨੂੰ ਜਾਂਦਾ ਜਾਂਦਾ ਲੈ ਜੇ ਤਾਂ ਮੈਂ ਬਚ ਸਕਦਾ ਜੇ ਹਸਪਤਾਲ ਪਹੁੰਚ ਗਿਆ ਟਾਈਮ ਤੇ, ਨਹੀਂ ਮੈਨੂੰ ਲੱਗਦਾ ਨਹੀਂ ਮੈਂ ਤੁਰ ਕੇ ਪਹੁੰਚੂਗਾ, ਮੈਂ ਰਾਹ 'ਚ ਹੀ ਮਰ ਜਾਊਂਗਾ। ਉਹ ਸਾਧੂ ਬੰਦਾ ਸੀ, ਮਨੁੱਖਤਾ ਦੇ ਸੇਵਾਦਾਰ ਹੁੰਦੇ ਆ ਸਾਧੂ ਲੋਕ। ਉਹ ਉਤਰਿਆ, ਕਹਿੰਦਾ ਕੋਈ ਨਹੀਂ ਬਾਬਾ ਜੀ ਮੈਂ ਬਿਠਾਉਣਾ ਤੁਹਾਨੂੰ, ਤੁਸੀਂ ਬੈਠੋ ਫਿਰ ਮੈਂ ਮਗਰ ਬਹਿ ਜਾਊਂਗਾ ਤੁਹਾਡੇ। ਉਹ ਬੈਠਿਆ, ਉਹਨੇ ਬੈਠਣ ਸਾਰ ਮਾਰੀ ਅੱਡੀ ਘੋੜੇ ਦੇ, ਘੋੜਾ ਸੌ ਕਿਲੋਮੀਟਰ ਦੀ ਸਪੀਡ ਤੇ ਗਿਆ। ਉਹ ਥੋੜ੍ਹੀ ਜਿਹੀ ਦੂਰ ਜਾ ਕੇ ਘੋੜੇ ਦਾ ਮੂੰਹ ਇੱਧਰ ਕਰਕੇ ਕਹਿੰਦਾ ਗੱਲ ਸੁਣ ਓਏ ਸਾਧਾ, ਤੈਨੂੰ ਕਿਹਾ ਨਹੀਂ ਸੀ ਵੀ ਦੋ ਕਰੋੜ ਲੈ ਲਾ, ਕੋਈ ਬਿਮਾਰ ਬਮੂਰ ਨਹੀਂ ਹੈਗਾ ਮੈਂ, ਕੋਈ ਅੰਨਾ ਉੰਨਾ ਨਹੀਂ ਹੈਗਾ ਮੈਂ, ਕੋਈ ਮੇਰੇ ਕੁੱਬ ਨਹੀਂ ਪੈਂਦਾ, ਉਸੇ ਬਘੇਲ ਸਿੰਘ ਦੇ ਹੀ ਡਾਕੂ ਆ, ਤੂੰ ਲੈ ਨਹੀਂ ਪੈਸੇ, ਹੁਣ ਤੈਨੂੰ ਘੋੜਾ ਵੀ ਨਹੀਂ ਮਿਲਣਾ, ਪੈਸੇ ਵੀ ਨਹੀਂ ਮਿਲਣੇ। ਉਹ ਸਾਧੂ ਕਹਿੰਦਾ ਦੇਖੋ ਗੱਲ ਇਹ ਹੈ ਜੀ, ਘੋੜਾ ਤਾਂ ਹੁਣ ਹੋ ਗਿਆ ਤੁਹਾਡਾ, ਘੋੜਾ ਤਾਂ ਉਸੇ ਦੇ ਹੁੰਦਾ ਜਿਹਦੇ ਹੱਥ 'ਚ ਉਹਦੀਆਂ ਬਾਗਾਂ ਨੇ, ਘੋੜਾ ਤਾਂ ਤੁਹਾਡਾ ਹੋ ਗਿਆ, ਪਰ ਮੇਰੀ ਇੱਕ ਬੇਨਤੀ ਹੱਥ ਬੰਨ੍ਹ ਕੇ। ਕਹਿੰਦੇ ਕੀ? ਕਹਿੰਦਾ ਤੁਸੀਂ ਇਹ ਸਾਰੀ ਕਹਾਣੀ ਲੋਕਾਂ ਨੂੰ ਦੱਸਿਓ ਨਾ ਵੀ ਘੋੜਾ ਤੁਸੀਂ ਮੈਥੋਂ ਕਿਵੇਂ ਖੋਹਿਆ। ਉਹ ਕਹਿੰਦੇ ਵੀ ਇਹਦੇ ਨਾਲ ਕੀ ਫਰਕ ਪੈਂਦਾ ਵੀ ਜੇ ਅਸੀਂ ਸਾਰੀ ਕਹਾਣੀ ਦੱਸੀਏ ਨਾ, ਇਹਦੇ ਨਾਲ ਕੀ ਫਰਕ ਪੈਂਦਾ? ਉਹ ਹੱਸ ਪਿਆ ਡਾਕੂ। ਤਾਂ ਸਾਧੂ ਕਹਿੰਦਾ ਬਹੁਤ ਫਰਕ ਪੈਂਦਾ। ਕਹਿੰਦਾ ਜੇ ਤੁਸੀਂ ਦੱਸਤਾ ਕਿ ਅਸੀਂ ਐਂ ਘੋੜਾ ਖੋਹਿਆ, ਕਹਿੰਦਾ ਫਿਰ ਭਵਿੱਖ ਦੇ ਵਿੱਚ, ਫਿਊਚਰ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਬਿਮਾਰਾਂ ਤੇ, ਬਜ਼ੁਰਗਾਂ ਤੇ, ਅੰਨਿਆਂ ਤੇ, ਕੁੱਬਿਆਂ ਤੇ, ਬਜ਼ੁਰਗਾਂ ਤੇ ਕਹਿੰਦਾ ਯਕੀਨ ਕਰਨੋਂ ਹਟ ਜਾਣਗੇ ਵੀ ਇਹ ਤਾਂ ਉਹੀ ਹੋਣਾ, ਡਾਕੂ ਨਾ ਹੋਵੇ ਕਿਤੇ। ਸੋ ਵੀਰੋ, ਜਿੱਦੇ ਕਿਤੇ ਮੇਰੇ ਤੇ ਕੋਈ ਇੱਦਾਂ ਦਾ ਲੱਗ ਗਿਆ ਇਲਜ਼ਾਮ, ਤੁਸੀਂ ਤੁਹਾਡਾ ਦਿਲ ਟੁੱਟ ਜਾਊਗਾ ਫਿਰ ਵੀ ਛੱਡੋ ਪਰੇ ਯਾਰ, ਭਗਵੰਤ ਮਾਨ ਵੀ ਇਹਨਾਂ ਕੰਮਾਂ 'ਚ ਹੀ ਪੈ ਗਿਆ, ਫਿਰ ਛੱਡੋ। ਸੋ ਮੇਰੀ ਜ਼ਿੰਮੇਵਾਰੀ ਬਹੁਤ ਵੱਧ ਗਈ। ਇਸ ਪੱਖੋਂ ਤੁਸੀਂ ਬੇਫਿਕਰ ਰਹੋ ਕਿ ਮੈਂ ਨਾ ਤਾਂ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਖੱਡ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਸ਼ਰਾਬ ਦੇ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਹਿੱਸਾ ਪਾਉਣਾ। ਹਿੱਸਾ ਤਾਂ ਮੈਂ ਪਾਉਣਾ, ਪਰ ਮੈਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਤਾਂ ਕਰਕੇ ਤੁਹਾਡੇ ਕੋਲੇ ਆਇਆ, ਇਹਨਾਂ ਤੋਂ ਬਚੋ। ਇਹਨਾਂ ਦਾ ਤਾਂ ਇਹਨਾਂ ਨੇ ਤਾਂ ਲੁੱਟ ਲੁੱਟ ਕੇ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਕਿੰਨੇ ਕਮਾ ਲਏ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਆ ਜਾਣਗੇ ਤੁਹਾਡੇ ਵਾਲੇ ਤਾਂ, ਹਾਂ ਆ ਜਾਣਗੇ। ਉਹ ਇੱਕ ਪਿੰਡ 'ਚ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਇੱਕ ਚੋਰੀ ਹੋ ਗਈ, ਦੂਜੇ ਦਿਨ ਦੋ ਚੋਰੀ ਹੋ ਗਈਆਂ, ਤੀਜੇ ਦਿਨ ਮੱਝ ਚੋਰੀ ਹੋ ਗਈ। ਸਾਧੂ ਮਹਾਤਮਾ ਕੋਲੇ ਗਏ, ਉਹ ਪਿੰਡ 'ਚ ਰਹਿੰਦਾ ਸੀ। ਕਹਿੰਦੇ ਜੀ ਪਿੰਡ 'ਚ ਮੱਝਾਂ ਚੋਰੀ ਹੋਣ ਲੱਗ ਗਈਆਂ, ਕੀ ਕਰੀਏ? ਉਹ ਕਹਿੰਦਾ ਕੁਛ ਨਹੀਂ ਹੁੰਦਾ, ਚੋਰ ਬੜਾ ਆਸਾਨੀ ਨਾਲ ਫੜਿਆ ਜਾਊ, ਇੱਕ ਚਾਦਰ ਤਾਣ ਲਿਓ, ਉਹਦੇ ਚਾਰੇ ਕੰਨੇ ਇੱਕ ਇੱਕ ਜਾਣਾ ਫੜ ਕੇ ਖੜ ਜਿਓ, ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ। ਜਦੋਂ ਮੱਝਾਂ ਚੋਰੀ ਕਰਨ ਵਾਲੇ ਥੱਲੋਂ ਦੀ ਲੰਘੇ, ਨਾਲ ਦੀ ਨਾਲ ਦੌਰਾ ਪੈ ਜੂ, ਮਰ ਜਾਣਗੇ। ਪਿੰਡ ਦੇ ਸਪੀਕਰ 'ਚ ਬੋਲਤਾ ਕਿ ਆਓ ਭਾਈ ਲੰਘੋ ਸਾਰਾ ਪਿੰਡ ਚਾਦਰ ਦੇ ਥੱਲੋਂ ਦੀ। ਚਾਰ ਜਾਣੇ ਚਾਰੇ ਕੰਨੀਆਂ ਫੜ ਕੇ ਖੜ ਗਏ, ਲੰਘਣ ਲੱਗੇ, ਬੰਦੇ ਲੰਘੇ, ਬੁੜੀਆਂ ਲੰਘ ਗਈਆਂ, ਬੱਚੇ ਲੰਘ ਗਏ, ਕੋਈ ਨਹੀਂ ਮਰਿਆ ਜੀ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਮਰੇ ਕੌਣ? ਆਪਾਂ ਹੁਣ ਤੱਕ ਇਹੀ ਕਰਦੇ ਰਹੇ ਹਾਂ, ਆਪਾਂ ਇੱਕ ਦੂਜੇ ਤੇ ਸ਼ੱਕ ਕਰੀ ਜਾਣੇ ਆ। ਉਹ ਚੋਰਾਂ ਨੂੰ ਚਾਦਰ ਫੜਾ ਰੱਖੀ ਆ ਯਾਰ, ਉਹ ਚਾਦਰ ਕਿਤੇ ਇਮਾਨਦਾਰ ਬੰਦਿਆਂ ਨੂੰ ਫੜਾਓ ਦੇਸ਼ ਦੀ। ਇਮਾਨਦਾਰ ਬੰਦਿਆਂ ਨੇ ਜਦੋਂ ਚਾਦਰ ਫੜੀ, ਫਿਰ ਤੁਹਾਡੀਆਂ ਚੋਰੀਆਂ ਹੋਣੋਂ ਹਟ ਗਈਆਂ, ਫਿਰ ਤੁਹਾਡੀਆਂ ਚੋਰੀਆਂ ਤੁਹਾਡੇ ਘਰਾਂ ਚੋਂ, ਤੁਹਾਡੀਆਂ ਨੇਕ ਕਮਾਈਆਂ ਚੋਂ ਚੋਰੀਆਂ ਹੋਣੋਂ ਫੇਰ ਹਟਣਗੀਆਂ। ਸੋ ਆਹ ਜਿਹੜਾ ਪਿਆਰ ਹੈ ਕਿਤੇ ਮਿਲਦਾ? ਆਹ ਪਿਆਰ ਜਿਹੜਾ ਹੈ, ਆਹ ਆਹ ਬਜ਼ੁਰਗ ਲਾ ਰਹੇ ਨੇ ਨਾਰੇ ਜੋਸ਼ ਨਾਲ। ਆ ਮੇਰੇ ਹਜੇ ਵੀ ਮੇਰੇ ਤਾਂ ਇੱਥੋਂ ਫੁੱਲ ਹੀ ਥਿਆਉਂਦੇ ਆ, ਹੈ ਨਾ? ਪੱਗ ਜਿਹੜੀ ਆ ਫੁੱਲਾਂ ਨਾਲ ਭਰ ਦਿੰਦੇ ਹੋ। ਬਜ਼ੁਰਗ ਜਿਹੜੇ ਨੇ ਉਹ ਮੇਰਾ ਸਿਰ ਪਲੋਸਦੇ ਨੇ। ਮੈਂ ਤਾਂ ਸੋਚਦਾ ਹੁੰਦਾ ਭਗਵੰਤ ਮਾਨ ਕਿੱਥੇ ਆਹ ਪਿਆਰ ਹੈ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਲੋਕ ਪਿਆਰ ਨਾਲ ਇੰਨਾ ਆਸ਼ੀਰਵਾਦ ਦਿੰਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਕਾਂਗਰਸੀ, ਆ ਬੀਜੇਪੀ ਵਾਲੇ ਨੇ, ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਸੋ ਇਹਨਾਂ ਤੇ ਯਕੀਨ ਨਾ ਕਰਿਓ।